Brar dairyfarm 5620 ਤੇ ਸਵਾਗਤ ਕਰਦੇ ਹਾਂ। ਲੈ ਕੇ ਨਵੀਂ ਵੀਡੀਓ। ਇਧਰਲੀ ਕਿਆਰੀ ਚ ਆਪਾਂ ਲਾਤਾ ਜੀ ਲਾਲ ਲਸਣ, ਇਹਨੂੰ ਲਾਤਾ ਪਾਣੀ ਅੱਜ ਆਪਾਂ। ਤੇ ਜਿਹੜੇ ਨਾਲ ਇਹਦੇ ਆਪਾਂ ਗੰਢੇ ਸੀਗੇ, ਬਰੀਕ ਗੰਢੇ ਜੇ ਪਏ ਆਪਣੇ ਕੋਲੇ, ਤੇ ਆਪਾਂ ਉਹ ਲਾਤੇ। ਵਿੱਚ ਹੀ ਆਪਾਂ ਮਿਰਚਾਂ ਲਾਤੀਆਂ, ਬਰੀਕ ਜੀ ਪਨੀਰੀ ਆ ਤੇ ਮਿਰਚਾਂ ਬਹਾਲ ਹੋ ਜਾਣਗੀਆਂ, ਗੰਢੇ ਉਦੋਂ ਪਹਿਲਾਂ ਪੱਟੇ ਜਾਣਗੇ। ਤੇ ਸੰਨ 'ਚ ਆਪਾਂ ਲਾਤੇ ਇਹਦੇ 'ਚ ਮੂਲੀਆਂ ਕੁਛ ਵੱਟਾਂ, ਕੁਛ ਵੱਟਾਂ ਲਾਤੀਆਂ ਮਟਰਾਂ ਦੀਆਂ, ਤੇ ਕੁਛ ਵੱਟਾਂ ਲਾਤੀਆਂ ਆਪਾਂ ਗਾਜਰਾਂ ਦੀਆਂ। ਤੇ ਪਰਲੇ ਪਾਸੇ ਆਪਾਂ ਲਾਤੇ ਗੋਭੀ ਦੇ 70 ਕੁ ਬੂਟੇ, ਫੁੱਲ ਗੋਭੀ ਦੇ। ਪਾਣੀ ਨਾਲ ਭਰ ਕੇ ਆਪਾਂ ਲਾਤੇ, ਨਾਲ ਦੀ ਨਾਲ ਜੜ ਨੱਪੀ ਜਾਂਦੀ। ਸ਼ਾਮ ਦੇ ਵੇਲੇ ਲਾਏ ਆਪਾਂ ਇਹ, ਕਿਉਂਕਿ ਦੁਪਹਿਰੇ ਤਾਂ ਕੁਮਲਾ ਜਾਂਦੇ ਆ, ਧੁੱਪ ਹੁੰਦੀ ਆ। ਸ਼ਾਮ ਦੇ ਵੇਲੇ ਨਾਲ ਦੀ ਨਾਲ ਹੀ ਤੁਰ ਪੈਂਦੇ ਆ, ਰਾਤ ਨੂੰ ਤਰੇਲ ਪੈ ਜਾਣੀ, ਮੌਸਮ ਠੰਡਾ ਹੋ ਜਾਣਾ ਤੇ ਨਾਲ ਦੀ ਨਾਲ ਤੁਰ ਪੈਣੇ ਆ ਇਹ। ਜਿਵੇਂ ਲੱਗੇ ਉਵੇਂ ਤੜਕੇ ਨੂੰ ਸਿੱਧੇ ਹੋ ਜਾਣੇ। ਤੇ ਜੇ ਆਪਾਂ ਦੁਪਹਿਰੇ ਲਾਉਂਦੇ, ਦੁਪਹਿਰੇ ਅੱਧੀ ਮਰ ਜਾਣੀ ਸੀ ਵਿੱਚੋਂ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਦਾਂ ਦੀਆਂ ਵੀਡੀਓ ਆਪਾਂ ਹੋਰ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਦੋਸਤੋ।